ਮੇਰਾ ਤਾਂ ਹਕੀਕਤ ਵਿੱਚ ਮੈਂ ਘੋੜੀ ਚੜ੍ਹਿਆ ਨਹੀਂ ਨਾ ਭਰਾਵਾ, ਘੋੜੀ ਨੂੰ ਪੈਸੇ ਦੇਣ ਜੋਗੇ ਸੀਗੇ, ਹਨਾ?
ਹੂੰ ਹੂੰ
ਸਿੰਪਲ ਜਿਹਾ ਆਪਾਂ ਵਿਆਹ ਕਰਾਇਆ ਹਕੀਕਤ ਵਿੱਚ।
ਹੂੰ
ਪਰ ਐਸ ਫਿਲਮ 'ਚ ਜਿਹੜਾ ਕਰੈਕਟਰ ਬੰਤ ਹੈ ਨਾ, ਉਹਦਾ ਸ਼ੌਂਕ ਸੀ ਵੀ ਮੈਂ ਛੋਟੇ ਹੁੰਦੇ ਦਾ ਉਹਦਾ ਸ਼ੌਂਕ ਸੀ ਵੀ ਮੈਂ ਘੋੜੀ ਚੜ੍ਹਨਾ।
ਹੂੰ ਹੂੰ
ਕਟਾਕ ਉਹ ਸਾਲੀਆਂ ਵੀ ਨਹੀਂ ਕਰੇ ਰੀਬਨ ਕਟਾਈ ਤੋਂ ਦੋ ਜੀਜਾ ਜੀ। ਮੈਂ ਕਿਹਾ ਬੰਤ ਕਿ ਸੋਚੇ ਤੁਹਾਡੋ ਪੈਸੇ ਦੇ ਇਹਨਾਂ ਨੂੰ ਹੈ। ਮੈਂ ਮੈਂ ਆ ਲਾ ਵੀ ਇਕਵੰਜਾ ਸੌ ਰੁਪਏ ਪਏ। जीजा जी बेशर्मी की भी हद होती है। मैं कमाल करते हो।
ਸੰਘਾ ਸਾਹਿਬ, ਹੁਣ ਜਿਹੜੀ ਇਹ ਫਿਲਮ ਹੈਗੀ ਹੈ ਤਾਂ ਫਿਲਮ ਦੇ ਪਟਾਕੇ ਪੂਰੇ ਪੈਣ ਵਾਲੇ ਨੇ। ਇੱਕ ਕਹਿੰਦੇ ਨੇ ਖੁੱਲ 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 ਕੇ ਮੈਦਾਨ ਖੇਡੇ।
ਦੇਖੋ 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 ਫਿਲਮ ਦੇ ਪੈਂਦੇ ਕਿ ਪ੍ਰੋਡਿਊਸਰਾਂ ਦੇ ਪੈਂਦੇ ਆ?
ਨਹੀਂ ਨਹੀਂ ਨਹੀਂ, ਪ੍ਰੋਡਿਊਸਰਾਂ ਦੇ ਨਹੀਂ ਪਵਾਉਣੇ।
ਉਹ ਪਟਾਕੇ ਪੈਣਗੇ ਨਾ ਯਾਰ, ਕਮਾਲ ਕਰਦੇ ਯਾਰ।
ਉਹੀ ਤਾਂ ਕਹਿੰਦੇ
ਦੱਸ ਉਹਨਾਂ ਨੂੰ ਪੈਸਾ ਆਊਗਾ ਤੇ ਫਿਰ ਪਟਾਕੇ ਨਹੀਂ ਪਾਉਣ ਪਾਉਣਗੇ।
ਘਰੇ ਵੀ ਐ ਰਹਿੰਦੇ ਮਤਲਬ ਪੂਰਾ ਪਰਿਵਾਰ ਐ ਮਤਲਬ ਤੁਹਾਡੀ ਤਾਂ ਘਰ ਵਾਲੀ ਬੜੀ ਖੁਸ਼ ਹੋਣੀ ਵੀ ਇਹ ਤਾਂ ਹੈ।
ਜਿੰਦਾਬਾਦ, ਐਨ ਨਜ਼ਾਰੇ ਦਾ ਪੂਰੇ ਨਜ਼ਾਰੇ ਯਾਰ। ਐ ਕਿਹੜੀ ਯਾਰ, ਘਰ ਵਾਲੇ ਨੂੰ ਖੁਸ਼ ਰੱਖੀਦਾ।
ਅੱਛਾ
ਖੁਸ਼ ਰੱਖਿਆ ਕਰ, ਖੁਸ਼ ਰੱਖਿਆ ਕਰ, ਐਵੇਂ ਨਾ ਤੂੰ ਰੁੱਸਿਆ ਕਰ ਵੇ।
ਸਮੇਂ ਚਲੋ ਮੈਂ ਇਹ ਤੁਹਾਨੂੰ ਪੁੱਛਣਾ ਚਾਹਨਾ, ਕਦੇ ਘੁੱਗੀ ਸਾਹਿਬ ਦੇ ਡਰਾਈਵਰ ਤੱਕ ਰਹੇ ਹੋ ਤੁਸੀਂ ਕਿਸ ਸਮੇਂ?
ਉਹ ਮੈਂ ਉਹਨਾਂ ਦੇ ਘਰ ਰਿਹਾ ਯਾਰ, ਮੈਂ ਤਾਂ ਉਹਨਾਂ ਦਾ ਸਾਰਾ ਕੁਝ ਸੀਗਾ।
ਅੱਛਾ ਅੱਛਾ, ਤੁਸੀਂ ਨਾਲ ਹੀ
ਉਹਨਾਂ ਦਾ ਸ਼ਾਗਿਰਦ ਵੀ ਸੀ, ਉਹਨਾਂ ਦਾ ਛੋਟਾ ਭਰਾ ਵੀ ਸੀ, ਉਹਨਾਂ ਦਾ ਬੱਚਾ ਵੀ ਸੀ।
ਹੂੰ ਮਤਲਬ ਨਾਲ ਹੀ ਗੱਡੀ ਤੁਸੀਂ ਮਤਲਬ ਇਕੱਠੇ ਘਰੇ ਵੀ ਮੈਨੂੰ ਪਤਾ।
ਗੱਡੀ ਦੇ ਨਾਲ ਨਹੀਂ, ਹਾਂ ਘਰੇ ਵੀ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਤੈਨੂੰ ਘੋੜੀ ਕੀਹਨੇ ਚੜ੍ਹਾਇਆ ਅਠਾਈ ਤਰੀਕ ਨੂੰ, ਅਠਾਈ ਮਾਰਚ ਨੂੰ ਸਿਨੇਮਾ ਘਰਾਂ ਦੀ ਸ਼ਾਨ ਬਣੇਗੀ। ਇਸ ਸਮੇਂ ਸਾਡੇ ਨਾਲ ਸ਼ਾਨ ਬਣੇ ਹੋਏ ਨੇ ਸੰਘਾ ਸਾਹਿਬ, ਸਾਡੇ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਬਹੁਤ ਬਹੁਤ, ਤੁਸੀਂ ਘੋੜੀ ਚੜ੍ਹ ਰਹੇ ਹੋ, ਦੁਬਾਰਾ ਸ਼ਹਿਰ ਚੜ੍ਹ ਰਹੇ ਹੋ।
Thank you ਭਾਜੀ, ਔਰ ਤੁਹਾਡੇ ਡੇਲੀ ਪੋਸਟ ਚੈਨਲ ਨੂੰ ਸਾਰੇ ਦੇਖਣ ਵਾਲਿਆਂ ਦਾ ਧੰਨਵਾਦ। ਸੋ ਡੇਲੀ ਪੋਸਟ ਜਿੰਦਾਬਾਦ, ਕਿਆ ਬਾਤ।
ਬਿਲਕੁਲ, ਇੱਕ ਜਿਵੇਂ ਕਹਿੰਦੇ ਨਾ, ਚਲੋ ਤੁਸੀਂ ਹਮੇਸ਼ਾ ਲੋਕਾਂ ਨੂੰ ਹਸਾਇਆ, ਹੁਣ ਤੱਕ ਚਲੋ ਹਸਾਉਂਦੇ ਹੀ ਆ ਰਹੇ ਹੋ, ਤੇ ਇਸ ਫਿਲਮ ਬਾਰੇ ਥੋੜਾ ਜਾਨਣਾ ਚਾਹਾਂਗੇ, ਇੱਕ ਘੋੜੀ ਕੀਹਨੇ ਚੜ੍ਹਾਇਆ।
ਐਵੇਂ ਚੱਕ ਕੇ ਚੜਾਤਾ ਸੀ ਭਾਈ, ਮੇਰੇ ਤੋਂ ਚੜਿਆ ਗਿਆ ਨਹੀਂ, ਯਾਰਾਂ ਦੋਸਤਾਂ ਨੇ ਚੜਾਤਾ ਸੀ ਭਾਈ।
ਅਸਲ ਹੁਣ ਸਵਾਦ ਆਇਆ ਘੋੜੀ ਚੜ੍ਹਨ ਦਾ? ਵੈਸੇ ਜਦੋਂ ਕਹਿੰਦੇ ਜਦੋਂ ਬੰਦਾ ਪਹਿਲੀ ਦੀ ਉਦੋਂ ਉਦੋਂ ਬੰਦੇ ਨੂੰ ਭੇਤ ਜੇ ਨਹੀਂ ਪੈਂਦੇ, ਹੁਣ ਬੰਦਾ ਕਹਿੰਦੇ ਥੋੜਾ ਸਿੱਖ ਜਾਂਦਾ ਹੈ।
ਇਹ ਦੇਖ ਵੀਰ ਮੇਰੇ, ਮੇਰਾ ਤਾਂ ਹਕੀਕਤ ਵਿੱਚ ਮੈਂ ਘੋੜੀ ਚੜ੍ਹਿਆ ਨਹੀਂ ਨਾ ਭਰਾਵਾ, ਘੋੜੀ ਨੂੰ ਪੈਸੇ ਦੇਣ ਜੋਗੇ ਸੀਗੇ, ਹਨਾ?
ਹੂੰ ਹੂੰ
ਸਿੰਪਲ ਜਿਹਾ ਆਪਾਂ ਵਿਆਹ ਕਰਾਇਆ ਹਕੀਕਤ ਵਿੱਚ।
ਹੂੰ
ਪਰ ਐਸ ਫਿਲਮ 'ਚ ਜਿਹੜਾ ਕਰੈਕਟਰ ਬੰਤ ਹੈ ਨਾ, ਉਹਦਾ ਸ਼ੌਂਕ ਸੀ ਵੀ ਮੈਂ ਛੋਟੇ ਹੁੰਦੇ ਦਾ ਉਹਦਾ ਸ਼ੌਂਕ ਸੀ ਵੀ ਮੈਂ ਘੋੜੀ ਚੜ੍ਹਨਾ।
ਹੂੰ ਹੂੰ
ਹੋ ਦੋ ਲਾਈਨਮੈਨ ਵੀ ਲੱਗ ਜਾਂਦਾ, ਲੇਕਿਨ ਵਿਚਾਰਾ ਚੜ੍ਹਦਾ ਨਹੀਂ। ਐਂਡ ਲਈ ਕਿਤੇ ਪਰਮਾਤਮਾ ਦੀ ਸੁਣ ਲੈਂਦਾ, ਫਿਰ ਘੋੜੀ ਚੜ੍ਹਦਾ,
ਕਿੰਨਿਆਂ ਦੇ ਫੇਸ ਕੱਟਦਾ ਹੈ
ਐ ਨਜ਼ਾਰੇ ਲੈਂਦਾ ਵਾ।
ਤੇ ਅਸੀਂ ਚਲੋ ਫਿਲਮਾਂ ਦਾ ਦੌਰ ਚੱਲਦਾ ਆ ਰਿਹਾ ਤੇ ਇਸ ਫਿਲਮ ਵਿੱਚ ਲੋਕਾਂ ਨੂੰ ਹਾਸਾ, ਕਮੇਡੀ ਸਭ ਕੁਝ ਮਿਲੇਗਾ ਪੂਰਾ। ਮਤਲਬ ਹੁੰਦਾ ਜਦੋਂ ਆਪਾਂ ਅੱਜ ਸਿਨੇਮਾ ਘਰ ਚਲੋ ਲੋਕ ਪੈਸਾ ਭਰ ਕੇ ਉਹਨਾਂ ਹੁੰਦਾ ਫੁੱਲ ਇੰਜੋਏ ਕਰੀਏ।
ਇਹ ਤਾਂ ਭਾਜੀ ਹੈ ਹੀ ਆ।
ਟ੍ਰੇਲਰ ਤੋਂ ਅਸੀਂ ਦੇਖਿਆ ਮਤਲਬ ਫੁੱਲ ਹਾਸਾ, ਮਤਲਬ ਜਿਵੇਂ ਅਸੀਂ ਚੀਜ਼ਾਂ ਦੇਖਿਆ।
ਹਾਂ ਭਾਜੀ, ਉਹ ਤਾਂ ਹੈ ਹੀ ਆ ਭਾਜੀ, ਟ੍ਰੇਲਰ ਨੂੰ ਬੜਾ ਪਿਆਰ ਮਿਲਿਆ।
ਹੂੰ
ਅਸੀਂ ਯਾਰ ਕੋਸ਼ਿਸ਼ ਕੀਤੀ ਆ ਵੀ ਇੱਕ ਹਲਕੀ ਫੁਲਕੀ ਕਾਮੇਡੀ, ਵੀ ਲੋਕੀ ਹੱਸਣ, ਸਟ੍ਰੈਸ 'ਚ ਨਾ ਜਾਣ, ਹੈ ਨਾ।
ਹੂੰ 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 ਹੂੰ
ਮਾੜਾ ਮੋਟਾ ਹੀ ਆ ਕਿਤੇ ਰੋਮਾਂਟਿਕ, ਕਿਤੇ ਮਾੜਾ ਮੋਟਾ ਸਲਾਈ ਲਿਟਲ ਬਿਟ ਅਦਰ।
ਹੂੰ ਹੂੰ ਉਹਨਾਂ ਕੋਲ ਤਾਂ ਉਹੀ ਨਾਰਮਲ ਪੰਜਾਬੀਆਂ ਦੇ ਸੁਭਾਅ 'ਚ ਹੈਗਾ।
ਹਾਂ ਹਾਂ, ਉਹਨਾਂ ਕੁ ਨਾਰਮਲ ਆ ਤੇ ਬਾਕੀ ਸਾਰਾ ਕਾਮੇਡੀ ਹੈ।
ਹੂੰ ਇੱਕ ਛੋਟਾ ਜਿਹਾ ਡਾਇਲੋਗ ਹੈਗਾ, ਉਹ ਜ਼ਰੂਰ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਾਂਗੇ, ਜਿੱਥੋਂ ਤੁਹਾਡੀ ਫਿਲਮ ਦੀ ਅਸਲੀ ਸ਼ੁਰੂ।
ਰੀਵਨ ਹੈ ਕਟਾਕ ਉਹ ਸਾਲੀਆਂ ਵੀ ਨਹੀਂ ਕਰੇ ਰੀਬਨ ਕਟਾਈ ਤੋਂ ਦੋ ਜੀਜਾ ਜੀ।
ਹੂੰ ਹੂੰ
ਮੈਂ ਕਿਹਾ ਬੰਤ ਕਿ ਸੋਚੇ ਸਾਡੇ ਪੈਸੇ ਦੇ ਇਹਨਾਂ ਨੂੰ ਹੈ।
ਹੂੰ ਹੂੰ
ਮੈਂ ਮੈਂ ਆ ਲੈ ਵੀ ਇਕਵੰਜਾ ਸੌ ਰੁਪਏ ਪਾ।
ਹੂੰ
जीजा जी बेशर्मी की भी हद होती है।
ਹੂੰ ਹੂੰ
मैं कमाल करते हो, इकवंजा सौ में आपने जीजा जी और बेशर्मी दोनों देख रहे हैं और तुम्हें टट्टू चाहिए।
ਸਹੀ ਗੱਲ ਹੈ। ਇਹ ਤਾਂ ਚਲੋ ਹੋ ਗਿਆ ਫਿਲਮ ਵਿੱਚ। ਅਸਲੀ ਜਦੋਂ ਰੀਬਨ ਕਟਾਇਆ ਸੀ ਉਦੋਂ ਕਿੰਨਾ ਸ਼ਗਨ ਪਾਇਆ ਸੀ, ਯਾਦ ਹੈ ਉਦੋਂ?
ਓਏ ਉਦੋਂ ਵੀ ਮੇਰੇ ਯਾਰਾਂ ਦਾ ਉਤਨਾ ਹੀ ਪਾਤਾ ਸੀ ਭਰਾਵਾ।
ਅੱਛਾ।
ਉਹ ਤੀਰਥ ਮੇਰਾ ਦੋਸਤ ਆ ਨਾਰਵੇ, ਉਹ ਬਹੁਤ ਉਦੋਂ ਕੌ ਉੱਥੇ ਕੋਈ ਵੱਡਾ ਅਫਸਰ ਆ, ਸੌਰੀ, ਉਹਦੇ ਨਾਲ ਮੁੰਡਾ ਗੋਰਾ ਆਇਆ ਸੀ, ਉਹਨੇ ਪਾਤਾ ਸੀ।
ਅੱਛਾ। ਹਾਂ ਹਾਂ ਅੱਛਾ। ਨਹੀਂ ਮਤਲਬ ਉਦੋਂ ਕੀ ਕੰਡੀਸ਼ਨ ਕੁਛ ਇਹੋ ਜਿਹੀਆਂ ਸੀ ਕਿ ਜਾਂ ਮਤਲਬ ਨਹੀਂ, ਉਹ ਮਤਲਬ ਉਹ ਪਤਾ ਨਹੀਂ ਹੁੰਦਾ ਸੀ।
ਨਾ ਨਾ ਕੋਈ ਕੰਨ ਨਹੀਂ, ਉਹਨੇ ਬਹੁਤ ਨਹੀਂ ਦੇਤੇ
ਅੱਛਾ, ਦੇ ਤੇ ਤੇ ਅਸੀਂ ਹੁਣ ਮਤਲਬ ਜਿਵੇਂ
ਆਪਣੇ, ਉਦੋਂ ਵੀ ਬਚ ਗਿਆ ਸੀ ਆਪਣੇ, ਹੁਣ ਵੀ ਬਚ, ਹੁਣ ਵੀ ਪ੍ਰੋਡਿਊਸਰਾਂ ਦੇ ਲੱਗੇ, ਉਦੋਂ ਯਾਰਾਂ ਦੇ ਲੱਗੇ ਐ ਇੰਨੇ ਵਿੱਚ ਬਸ ਠੀਕ ਹੈ, ਬਹੁਤੇ ਨਹੀਂ ਪੈਸੇ ਲਟਾਉਣੇ ਚਾਹੀਦੇ, ਬਸ ਆ ਗੱਲ ਆ।
ਮਾਲ ਮਾਲਕਾਂ ਮਸ਼ਹੂਰੀ ਕੰਪਨੀ ਦੇ ਹੈ। ਤੇ ਸੰਘਾ ਸਾਹਿਬ, ਹੁਣ ਜਿਹੜੀ ਇਹ ਫਿਲਮ ਹੈਗੀ ਹੈ ਤੇ ਫਿਲਮ ਦੇ ਪਟਾਕੇ ਪੂਰੇ ਪੈਣ ਵਾਲੇ ਨੇ। ਇੱਕ ਕਹਿੰਦੇ ਨੇ ਖੁੱਲ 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 ਕੇ ਮੈਦਾਨ ਖੇਡੇ।
ਦੇਖੋ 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 ਫਿਲਮ ਦੇ ਪੈਂਦੇ ਕਿ ਪ੍ਰੋਡਿਊਸਰਾਂ ਦੇ ਪੈਂਦੇ ਆ?
ਨਹੀਂ ਨਹੀਂ ਨਹੀਂ, ਪ੍ਰੋਡਿਊਸਰਾਂ ਦੇ ਨਹੀਂ ਪਵਾਉਣੇ।
ਉਹ ਪਟਾਕੇ ਪੈਣਗੇ ਨਾ ਯਾਰ, ਕਮਾਲ ਕਰਦੇ ਯਾਰ।
ਹਾਂ ਹਾਂ, ਉਹੀ ਤਾਂ ਗੱਲ ਹੈ।
ਦੱਸ ਉਹਨਾਂ ਨੂੰ ਪੈਸਾ ਆਊਗਾ ਤੇ ਫਿਰ ਪਟਾਕੇ ਨਹੀਂ ਪਾਉਣ ਪਾਉਣਗੇ?
ਹਾਂ ਲੈ, ਸਹੀ ਗੱਲ ਗਲਤ ਨਹੀਂ, ਸਹੀ ਸਹੀ ਮੈਂ
ਕਿਹੜੀਆਂ ਗੱਲਾਂ ਕਰਦਾ ਯਾਰ, ਕਮਾਲ ਕਰਦਾ ਯਾਰ। ਜਦੋਂ ਉਹਨਾਂ ਕਨਸੈਪਟ ਇਹਨੇ ਰੀਝ ਨਾ ਬਣਾਇਆ, ਉਹਨਾਂ ਨੂੰ ਤਾਂ ਉਹਨਾਂ ਦੇ ਆਪਣੇ ਚੈਨਲ ਆ, ਉਹ ਤਾਂ ਰੀਲਾਂ ਤੋਂ ਬਣਾ ਬਣਾ ਕੇ ਜਦੋਂ ਪਾਉਣਗੇ ਧੜਾ ਧੜ ਪੈਸੇ ਪੈਣਗੇ, ਫਿਰ ਪਟਾਕੇ ਪੈਣਗੇ।
ਹਾਂ ਪਟਾਕੇ ਪੈਣੇ ਨੇ। ਹਾਂ
ਪੈ ਗਏ ਨਾ ਆਹ ਗੱਲ। ਤੂੰ ਉਹ ਨਾ ਗੱਲ ਮਾਮਾ ਟੈਂਦੀ ਟੈ ਗੱਲ ਪਹਿਲਾਂ ਇੰਡੀਅਨ ਦਾ ਇਹ ਮਤਲਬ ਕਿ ਖਾਸ ਕਰ ਸੁਭਾਅ ਆ ਅਗਲੇ ਤੋਂ ਪਹਿਲੀ ਗੱਲ ਨਹੀਂ। ਉਹ ਉਹ ਨਹੀਂ ਨਹੀਂ ਇਦਾਂ ਨਹੀਂ, ਉਹ ਕਹਿੰਦਾ ਉਹ ਬੰਦਾ ਮਰ ਗਿਆ, ਉਹ ਕਹਿੰਦਾ ਉਹ ਨਹੀਂ ਨਹੀਂ ਉਹ ਉਹ ਨਾ ਹੋਈ ਤੇ ਉਹ ਕਹਿੰਦਾ ਆਲਿਆ ਮੈਂ ਤੈਨੂੰ ਇਹ ਤਾਂ ਉਹ ਮਰਨੋਂ ਬਚ ਗਿਆ।
ਬੁੜੀਆਂ ਉਹਨੇ ਨੂੰ ਕਹਿੰਦੇ ਮੈਂ ਸੂਟ ਪਾ ਕੇ ਆਈ ਚ।
ਹਾਂ, ਉਹ ਤਾਂ ਨਾਲ ਹੀ ਚੱਕਦੇ
ਘਰੇ ਵੀ ਐ ਰਹਿੰਦੇ ਮਤਲਬ ਪੂਰਾ ਪਰਿਵਾਰ ਐ ਮਤਲਬ ਤੁਹਾਡੀ ਤਾਂ ਘਰ ਵਾਲੀ ਬੜੀ ਖੁਸ਼ ਹੋਣੀ ਵੀ ਇਹ ਤਾਂ ਹੈ।
ਜਿੰਦਾਬਾਦ, ਐਨ ਨਜ਼ਾਰੇਦਾਰ, ਪੂਰੇ ਨਜ਼ਾਰੇ ਯਾਰ। ਐ ਕਿਹੜੀ ਯਾਰ, ਘਰ ਵਾਲੇ ਨੂੰ ਖੁਸ਼ ਰੱਖੀਦਾ।
ਅੱਛਾ,
ਖੁਸ਼ ਰੱਖਿਆ ਕਰ, ਖੁਸ਼ ਰੱਖਿਆ ਕਰ, ਐਵੇਂ ਨਾ ਤੂੰ ਰੁੱਸਿਆ ਕਰ ਵੇ।
ਮਤਲਬ ਜਿਹੜੇ ਕਦੇ ਐਕਟਰ ਕਹਿੰਦੇ।
ਉਹ ਦੇਖ ਯਾਰ, ਮੇਰੀ ਲਾਈਫ ਦਾ ਇੱਕ ਫੰਡਾ ਆ, ਜ਼ਿੰਦਗੀ 'ਚ ਦੁਬਾਰਾ ਕਦੇ ਨਹੀਂ ਆਉਣਾ,
ਹੂੰ ਬਿਲਕੁਲ।
ਇਹਨੂੰ ਇੰਜੋਏ ਕਰਕੇ ਜਾ।
ਹੂੰ
ਦੁੱਖ ਮਾੜੇ ਮਾੜੇ ਸਮੇਂ ਤਾਂ ਆਉਂਦੇ ਰਹਿੰਦੇ ਆ, ਜੇ ਦਿਨ ਆ ਤਾਂ ਰਾਤ ਵੀ ਆਊਗੀ, ਜੇ ਰਾਤ ਹੈ ਤਾਂ ਦਿਨ ਵੀ ਆਊਗਾ।
ਹੂੰ
ਦੁੱਖ ਸੁੱਖ ਤਾਂ ਆਉਂਦੇ ਰਹਿੰਦੇ, ਕੋਈ ਐਵੇਂ ਬੰਦੇ ਚਿੜਦੇ ਰਹਿੰਦੇ ਨਾ ਕਿ ਉਹ ਜੋ ਲਿਖਿਆ ਭਾਗਾਂ 'ਚ ਮਿਲੀ ਜਾਣਾ।
ਘੁੱਗੀ ਸਾਹਿਬ ਤੋਂ ਬਹੁਤ ਇੰਸਪਾਇਰ ਹੁੰਦੇ ਆ ਤੁਸੀਂ, ਹਨਾ?
ਹਾਂ, ਗੋਡ ਫਾਦਰ
ਅੱਛਾ, ਉਹੀ ਸਭ ਕੁਝ ਹੈ।
ਜਿੰਦਾਬਾਦ, ਸਾਰਾ ਕੁਝ। ਅੱਜ ਜੇ ਮੇਰੀ ਇੰਨੀ ਟੌਰ ਹੈ ਤਾਂ ਭਾਜੀ ਕਰਕੇ।
ਪਹਿਲੀ ਹੂੰ ਕਿਸੇ ਸਮੇਂ, ਚਲੋ ਮੈਂ ਇਹ ਤੁਹਾਨੂੰ ਪੁੱਛਣਾ ਚਾਹਨਾ, ਕਦੇ ਘੁੱਗੀ ਸਾਹਿਬ ਦੇ ਡਰਾਈਵਰ ਤੱਕ ਰਹੇ ਹੋ ਤੁਸੀਂ ਕਿਸੇ ਸਮੇਂ?
ਉਹ ਮੈਂ ਉਹਨਾਂ ਦੇ ਘਰ ਰਿਹਾ ਯਾਰ, ਮੈਂ ਤਾਂ ਉਹਨਾਂ ਦਾ ਸਾਰਾ ਕੁਝ ਸੀਗਾ।
ਅੱਛਾ, ਨਹੀਂ, ਅੱਛਾ, ਤੁਸੀਂ ਨਾਲ ਹੀ, ਹੂੰ ਹੂੰ ਮਤਲਬ ਨਾਲ ਹੀ ਗੱਡੀ ਤੁਸੀਂ ਚ- ਮਤਲਬ ਇਕੱਠੇ ਘਰੇ ਵੀ ਮੈਨੂੰ ਪਤਾ ਹੈ।
ਉਹਨਾਂ ਦਾ ਸ਼ਾਗਿਰਦ ਵੀ ਸੀਗੀ, ਉਹਨਾਂ ਦਾ ਛੋਟਾ ਭਰਾ ਵੀ ਸੀ, ਉਹਨਾਂ ਦਾ ਬੱਚਾ ਵੀ ਸੀ। ਗੱਡੀ ਦੇ ਨਾਲ ਨਹੀਂ, ਹਾਂ ਘਰੇ ਵੀ ਮੈਂ ਉਹਨਾਂ ਦੇ, ਮੰਨ ਕੇ ਤੁਸੀਂ ਅਸੀਂ ਬਾਹਰ ਜਾਂਦੇ ਹੁੰਦੇ ਸ਼ੂਟਿੰਗ ਤੇ, ਤੇ ਮੈਨੂੰ ਭਾਜੀ ਨੇ ਨਾਲ ਹੀ ਆਪਣੇ ਪਾਉਣਾ, ਬੱਚਿਆਂ ਵਾਂਗੂ ਮੈਨੂੰ ਰੱਖਿਆ।
ਅੱਛਾ, ਹੂੰ ਹੂੰ ਉਹਨਾਂ ਦੇ ਘਰੇ ਰਹਿ। ਅੱਛਾ, ਉਹਨਾਂ ਦੇ ਘਰੇ ਰਹਿ, ਮਤਲਬ ਉਹਨਾਂ ਦੇ ਪਰਿਵਾਰ ਚ
ਹਾਂ ਹਾਂ ਹਾਂ, ਉਹਨਾਂ ਦੇ ਪਰਿਵਾਰ 'ਚ, ਹੋਰ ਗੁਆਂਢੀਆਂ ਦੇ ਪਰਿਵਾਰ 'ਚ ਦਸ ਪੰਦਰਾਂ ਸਾਲ ਯਾਰ।
ਕਿੰਨੇ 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 ਸਾਲ ਰਹੇ? ਦਸ ਪੰਦਰਾਂ ਸਾਲ ਬਹੁਤ।
ਯਾਰ ਤੁਹਾਨੂੰ ਦੱਸ ਤਾਂ ਦਿੱਤਾ ਭਾਜੀ ਨੇ ਸਾਰਾ ਕੁਝ ਤੁਹਾਨੂੰ, ਮੈਂ ਮੇਰੇ ਦੱਸਣ ਨਾਲ ਕਿਤੇ ਐ ਥੋੜ੍ਹੀ, ਹੁਣ ਭਾਜੀ ਨੇ ਸਹੀ ਹੈ ਯਾਰ।
ਨਹੀਂ ਨਹੀਂ, ਬੜਾ ਬਹੁਤ ਨਹੀਂ, ਇੱਕ ਉਹ ਹੁੰਦਾ ਵੀ ਨਹੀਂ ਨਹੀਂ, ਇੱਕ ਬਹੁਤ ਵੱਡਾ ਹੁੰਦਾ ਇੱਕ ਵੀ ਬੰਦੇ ਨੂੰ ਘਰ।
ਮੈਨੂੰ ਮੇਰਾ ਡ੍ਰੀਮ ਕਲਾਕਾਰ ਬਣਨਾ ਨਹੀਂ ਸੀਗਾ, ਮੇਰਾ ਡ੍ਰੀਮ ਸੀਗਾ ਮੈਂ ਘੁੱਗੀ ਭਾਈ ਨਾਲ ਰਵਾਂ, ਮੈਂ ਬਸ ਮੈਂ ਮੇਰੀ ਜ਼ਿੰਦਗੀ ਬਣ ਜੂ, ਉਹ ਬਣ ਗਈ।
ਹੂੰ ਅੱਛਾ, ਨਾਲ ਹੀ ਰਹੀਏ। ਅੱਛਾ, ਹੁਣ ਹੁਣ ਖੁਸ਼ ਪੂਰੇ?
ਨਜ਼ਾਰੇ ਲੈਣ ਡਏ।
ਘੁੱਗੀ ਘੁੱਗੀ ਭਾਜੀ ਵੀ ਹੁੰਦੇ ਨੇ ਖੁਸ਼ ਵੀ ਮੇਰੇ ਨਾਲ ਮੇਰਾ ਜਿਹੜਾ ਸ਼ਾਗਿਰਦ ਹੈ।
ਹਾਂ, ਅਸੀਂ ਕ- ਅਸੀਂ ਬੜੀਆਂ ਇਕੱਠੀਆਂ ਫਿਲਮਾਂ ਕੀਤੀਆਂ, ਕਿੱਟੀ ਪਾਰਟੀ ਕੀਤੀ ਨਾ ਬਾਜੀ ਵਧੀਆ, ਇੱਕ ਹੋਰ ਸੀਗੀ ਉਹ ਆਪਣੇ ਅੱਜ ਮਰ ਗਿਆ ਲੋਕੋ, ਸਾਡੀ ਇਕੱਠਿਆਂ ਦੀ ਆ ਰਹੀ ਆ।
ਹੂੰ ਪਰ ਬਿਲਕੁਲ। ਹੂੰ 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 ਹੂੰ
ਅਸੀਂ ਚਾਰ ਹੀ ਮੁੰਡੇ ਆ, ਦੀਦਾਰ, ਘੁੱਗੀ ਭਾਜੀ ਤੇ ਆਪਣਾ ਇੱਕ ਮੁੰਡਾ ਹੋਰ ਆ, ਹਨਾ।
ਹੂੰ ਹੂੰ ਇਹ ਉੱਤੇ ਲਿਖਿਆ ਚੁਣਾਵ ਗਧਾ, ਇਹ ਕੀ ਮਤਲਬ ਚੰਨਾ, ਇਹ ਕੀ ਲਿਖਿਆ ਚੁਣਾਵ ਗਧਾ ਸੀ?
ਹੈਂ,
ਆਹ ਜਿਹੜਾ ਗਧਾ ਬਣਾਇਆ ਹੋਇਆ ਵਿੱਚ,
ਇਹ ਪਤਾ ਨਹੀਂ ਕੀ ਇਹਨਾਂ ਨੇ ਕੰਮ ਕੀਤਾ ਭਰਾਵਾ।
ਉਹ ਘੋੜੀ ਸੀ, ਵੇਖਿਆ ਸੀ ਕ- ਜਿਹੜੀ ਚੜੇ ਸੀ। ਕਹਿੰਦੇ ਨੇ ਅੱਜ ਕੱਲ੍ਹ ਖੱਚਰਾਂ ਹੀ ਹੁੰਦੀਆਂ ਨੇ।
ਐਂ ਚੱਲੀ ਜਾਂਦੇ ਸਾਲੇ, ਪਤਾ ਨਹੀਂ ਕੀ ਕੌਣ ਲਿਖੀ ਜਾਂਦੇ, ਰੱਬ ਜਾਣੇ ਭਰਾਵਾ।
ਉਹ ਕਹਿੰਦੇ ਉੱਤੇ ਕੱਪੜਾ ਪਾ ਦਿੰਦੇ ਨੇ, ਥੱਲੇ ਤੱਕ ਲਮਕਿਆ ਹੁੰਦਾ, ਉਦੋਂ ਪਤਾ ਲੱਗਦਾ ਕੋਈ।
ਮਹਾਰਾਜ ਦੀ ਕਿਰਪਾ ਮਾਮਾ, ਪਤਾ ਥੋੜਾ ਮਾਮਾ ਐਵੇਂ ਉਹਨੂੰ ਕਹਿਣਾ ਘੋੜੀ ਕਿਹਨੇ ਚੜਾਇਆ, ਹਨਾ।
ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਤੇ ਬਸ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਅਠਾਈ ਮਾਰਚ ਨੂੰ ਫਿਲਮ ਆ ਰਹੀ ਹੈ, ਦੇਖਿਆ ਯਾਰ, ਫੈਮਿਲੀ ਡਰਾਮਾ ਆ ਤੇ ਬੜਾ ਵਧੀਆ।
ਹੂੰ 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 ਬਿਲਕੁਲ।
ਬਾਕੀ ਇੱਕ ਗੱਲ ਦੀ ਗਰੰਟੀ ਹੈ ਯਾਰ, ਫਿਲਮ ਦੇਖ ਕੇ ਨਾ ਤੁਹਾਨੂੰ ਇੱਕ ਲੱਗੂਗਾ ਵੀ ਜਿਹੜਾ ਤੁਹਾਡਾ ਕੋਈ ਸੱਜਣ ਮਿੱਤਰ ਜਾਂ ਕੋਈ ਦੋਸਤ ਮਿੱਤਰ ਉਹ ਰੁੱਸਿਆ ਆ, ਮਨ ਮਟਾਇਆ, ਉਹ ਤੁਹਾਡੇ ਲਾਗੇ ਆਊਗਾ।
ਹੂੰ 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 ਫੁੱਫੜ ਫੁੱਫੜ ਲੱਗ ਗਿਆ ਹੈਗਾ,
ਜੇ ਉਹ ਉਹਨੇ ਪਹਿਲਾਂ ਫਿਲਮ ਦੇਖ ਆਈ, ਉਹ ਲਾਗੇ ਆਊਗਾ। ਜੇ ਤੁਸੀਂ ਪਹਿਲਾਂ ਦੇਖ ਲਈ, ਤੁਸੀਂ ਉਹਦੇ ਲਾਗੇ ਚੱਲ ਜਾਓਗੇ।
ਫੁੱਫੜ ਲੱਗ ਗਿਆ ਹੈਗਾ, ਫੁੱਫੜ ਫੁੱਫੜ
ਹੈਂ, ਆਓ ਹੈਂ,
ਫੁੱਫੜ ਲੱਗ ਗਿਆ ਹੋਵੇਗਾ। ਫੁੱਫੜ ਦੇ ਸਭ ਤੋਂ ਵੱਡੇ ਹੁੰਦੇ ਨੇ ਕਹਿੰਦੇ ਪਰਿਵਾਰ।
ਹੋਰ ਫੁੱਫੜ ਮਾਸੜੇ ਸਭ ਚੰਗੇ ਹੁੰਦੇ ਆ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਅਸੀਂ ਚਾਹਾਂਗੇ ਤੁਸੀਂ ਸੁਪਰ ਡੁਪਰ ਹਿੱਟ ਹੋ।
Thank you.
ਠੀਕ ਹੈ ਜੀ।
ਉਹ ਬਸ ਮਹਾਰਾਜ ਸੱਚੇ ਪਾਤਸ਼ਾਹ ਕਰੀ ਜਾਂਦੇ ਦੇਣੇ ਵਾਲੇ।
ਚਲੋ Thank you ਜੀ।
Love you.
ਸੋ ਇਹ ਸੀ ਸਾਡੇ ਨਾਲ ਸੰਘਾ ਭਾਜੀ, ਉਹਨਾਂ ਦੀ ਫਿਲਮ ਆ ਰਹੀ ਹੈ। ਸੋ ਜੁੜੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।